ਜਦੋਂ ਆਪ ਜੀ ਪ੍ਰਗਟ ਹੋਏ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਸਾ ਦੀ ਵਾਰ ਦਾ ਕੀਰਤਨ ਸੁਣ ਰਹੇ ਸੀ ਸੱਚਖੰਡ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਵਿੱਚ। ਸੋਲਾਂ ਸੌ ਇੱਕੀ ਦੇ ਵਿੱਚ ਆਪ ਜੀ ਦਾ ਆਗਾਜ਼ ਹੋਇਆ ਤੇ ਸਿੱਖਾਂ ਨੇ ਆ ਕੇ ਮਹਾਰਾਜ ਨੂੰ ਖੁਸ਼ਖਬਰੀ ਦਿੱਤੀ। ਮਹਾਰਾਜ ਅਡੋਲ ਥਿਰੇ ਰਹੇ। ਆਸਾ ਜੀ ਦੀ ਵਾਰ ਦੇ ਭੋਗ ਦੇ ਉਪਰੰਤ ਗੁਰੂ ਕੇ ਮਹਿਲਾਂ ਵਾਲੇ ਥਾਂ ਤੇ ਆ ਕੇ ਮਹਾਰਾਜ ਨੇ ਸਾਹਿਬਜ਼ਾਦਾ ਜੀ ਦੇ ਦਰਸ਼ਨ ਕੀਤੇ ਤੇ ਤਵਾਰੀਖ ਆਖਦੀ ਸ੍ਰੀ ਗੁਰੂ ਹਰਗੋਬਿੰਦ ਜੀ ਸਿਸ ਕੋ ਬੰਦਨ ਕੀਨ। ਤੇ ਸਾਰਿਆਂ ਦੇ ਮਨ ਦੇ ਵਿੱਚ ਇਹ ਅਚਰਜ ਹੋਇਆ ਵੀ ਬਾਲਕ ਨੂੰ ਬਾਪ ਮੱਥਾ ਟੇਕੇ ਇਹ ਨਹੀਂ ਹੈ ਦੁਨੀਆ ਦੀ ਰੀਤੀ, ਸਗੋਂ ਬਾਲਕ ਦਾ ਬਿਰਦ ਹੁੰਦਾ ਹੈ ਆਪਣੇ ਬਾਪ ਨੂੰ ਮੱਥਾ ਟੇਕਣਾ। ਤੇ ਇਹ ਬਾਪ ਹੋ ਕੇ ਆਪਣੇ ਛੋਟੇ ਬਾਲਕ ਨੂੰ ਗੁਰੂ ਸਾਹਿਬ ਜੀ ਨਮਸਕਾਰ ਕਰਦੇ ਆ, ਉਹਨਾਂ ਦੇ ਚਰਨਾਂ ਤੇ ਸੀਸ ਧਰ ਰਹੇ ਆ। ਨੇੜੇ ਬੰਨੇ ਜਿਹੜੇ ਵੇਖ ਰਹੇ ਸੀ ਉਹਨਾਂ ਦੇ ਮਨ ਦੇ ਵਿੱਚ ਇਹ ਆਇਆ। ਤੇ ਬਾਬਾ ਬਿਧੀ ਚੰਦ ਸਾਹਿਬ ਜੀ ਗੁਰੂ ਕੇ ਪ੍ਰਮੁੱਖ ਗੁਰਸਿੱਖ ਛੇਵੇਂ ਪਾਤਸ਼ਾਹ, ਪੰਜਵੇਂ ਪਾਤਸ਼ਾਹ ਤੋਂ ਲੈ ਕੇ ਹੀ ਵੱਡੀਆਂ ਸੇਵਾਵਾਂ ਗੁਰੂ ਘਰ ਦੇ ਵਿੱਚ। ਬਾਬਾ ਜੀ ਤਾਂ ਜਾਣਦੇ ਆ ਮਹਾਰਾਜ ਦੇ ਕੌਤਕ, ਕਿਉਂਕਿ ਗੁਰੂ ਕਾ ਸੀਨਾ ਹੋਣ ਦਾ ਮਾਣ ਪ੍ਰਾਪਤ। ਪਰ ਉਹਨਾਂ ਨੇ ਜਿਹਨਾਂ ਦੇ ਮਨ ਵਿੱਚ ਸ਼ੰਕਾ ਆਇਆ, ਉਹਨਾਂ ਦਾ ਮਨ ਦਾ ਸ਼ੰਕਾ ਨਿਵਰਤ ਹੋ ਜਾਵੇ ਤਾਂ ਤੇ ਮਹਾਰਾਜ ਤੋਂ ਇਹ ਭਵਿੱਖ ਦੀ ਸਾਖੀ ਪ੍ਰਗਟ ਕਰਵਾਉਣ ਵਾਸਤੇ ਪੁੱਛ ਲਿਆ। ਸ੍ਰੀ ਗੁਰੂ ਹਰਗੋਬਿੰਦ ਜੀ ਸਿਸ ਕੋ ਬੰਦਨ ਕੀਨ, ਵਿਧਿਆ ਕਹੈ ਕਸ ਬੰਦਨ ਕੀ, ਕਹੋ ਮੋਹਿ ਪ੍ਰਵੀਨ। ਬਾਬਾ ਬਿਧੀ ਚੰਦ ਸਾਹਿਬ ਜੀ ਨੇ ਉਹ ਸੰਗਤਾਂ ਦੇ ਮਨ ਦਾ ਜਿਹੜਾ ਬਚਨ ਮਹਾਰਾਜ ਦੇ ਅੱਗੇ ਬੇਨਤੀ ਕੀਤੀ, ਕਿਉਂਕਿ ਲੋਕਾਂ ਦੇ ਵਿੱਚ ਇਹ ਜਿਹੜੀ ਗੱਲ ਉਲਟੀ ਗੰਗ ਵਹਾਏ ਹੁਣ ਦੁਨਿਆਈ ਆਖੇ ਕਿ ਕਿਉਂ, ਵੀ ਇੱਕ ਬਾਪ ਆਪਣੇ ਅਜੇ ਜਨਮ ਲਿਆ ਹੈ ਬਾਲਕ ਨੂੰ, ਉਹਦੇ ਉਹਦੇ ਚਰਨਾਂ ਤੇ ਸਿਰ ਧਰ ਦਿੱਤਾ। ਸੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਚਨ ਸਨ ਕਿ ਪ੍ਰਗਟ ਭਏ ਸ਼੍ਰੀ ਤੇਗ ਬਹਾਦਰ, ਸਕਲ ਸ੍ਰਿਸ਼ਟ ਪਰ ਢਾਪੀ ਚਾਦਰ। ਇਹ ਤਾਂ ਧਰਮ ਦੀ ਚਾਦਰ ਪ੍ਰਗਟ ਹੋਈ ਹੈ, ਇਹ ਕੋਈ ਆਮ ਬਾਲਕ ਨਹੀਂ ਹੈ। ਇਹ ਬਹੁਤ ਵੱਡੇ ਤਿਆਗੀ ਵਿਰਾਗੀ ਹੋਣਗੇ, ਤੇਗ ਚਲਾਉਣ ਦੇ ਵਿੱਚ ਬੜੀ ਵੀਰਤਾ ਹੋਵੇਗੀ ਇਹਨਾਂ ਦੇ ਅੰਦਰ, ਤੇ ਦਾਨੀ ਏਡੇ ਵੱਡੇ ਹੋਣਗੇ ਕਿਸੇ ਗੈਰ ਦੇ ਧਾਰਮਿਕ ਫਲਸਫੇ ਨੂੰ ਬਚਾਉਣ ਲਈ ਆਪਣੇ ਸੀਸ ਦਾ ਵੀ ਬਲੀਦਾਨ ਦੇ ਦੇਣਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।